Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਸ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਤਾਂ ਜਿਹੜਾ ਮਸਲਾ ਚੱਲ ਹੀ ਰਿਹਾ ਹੈ ਕਿ ਰਾਸ਼ਟਰਪਤੀ ਟਰੰਪ ਨੈਸ਼ਨਲ ਗਾਰਡ ਲਗਾਤਾਰ ਭੇਜ ਰਹੇ ਨੇ, ਉਸ ਮਾਮਲੇ 'ਚ ਅਪਡੇਟ ਕੀ ਹੈ। ਦੂਜਾ, ਆਰ ਐਫ ਕੇ ਜੂਨੀਅਰ ਦੀ ਜਿਹੜੀ ਵੈਕਸੀਨ ਦੀ ਇੱਕ ਕਮੇਟੀ ਆ, ਉਹਦੇ ਵਿੱਚ ਵੈਕਸੀਨ ਦੇ ਵਿਰੋਧੀ ਸ਼ਾਮਲ ਕੀਤੇ, ਉਹ ਮਾਮਲਾ ਸਾਂਝਾ ਕਰਨਾ। ਤੀਜੀ ਗੱਲਬਾਤ, ਕੈਲੀਫੋਰਨੀਆ ਦੇ ਵਿੱਚ ਜਿਹੜੀਆਂ ਗੈਸ ਵਾਲੀਆਂ ਕਾਰਾਂ ਦੇ ਨਿਯਮ ਆ, ਉਹਨੂੰ ਟਰੰਪ ਬਦਲ ਦੇਣਗੇ, ਇਹਦੇ ਬਾਰੇ ਗੱਲਬਾਤ ਕਰਨੀ ਹੈ। ਚੌਥੀ ਗੱਲਬਾਤ, ਸਿਆਟਲ ਦੇ ਵਿੱਚ ਪ੍ਰਾਈਡ ਪਰੇਡ ਐਤਵਾਰ ਉਨੱਤੀ ਜੂਨ ਨੂੰ ਹੋਣੀ ਹੈ ਤੇ ਆਖਰ ਦੇ ਵਿੱਚ ਪੂਰੇ ਅਮਰੀਕਾ ਦੇ ਵਿੱਚ ਤੇ ਫਰੈਜ਼ਨੋ ਦੇ ਵਿੱਚ ਜਿਹੜਾ ਨੋ ਕਿੰਗਸ ਡੇ ਆ, ਇਹਦਾ ਸਮਾਗਮ ਕੀ ਹੈ ਤੇ ਕੀ ਮਾਮਲਾ ਆ, ਇਹਦੇ ਸੰਬੰਧੀ ਤੁਹਾਡੇ ਨਾਲ ਵਿਚਾਰ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ ਰਾਸ਼ਟਰਪਤੀ ਟਰੰਪ ਦੇ ਜਿਹੜੇ ਫੈਸਲੇ ਆ ਟਰੂਪਸ ਭੇਜਣ ਦੇ, ਫੌਜੀ ਭੇਜਣ ਦੇ। ਵੱਖ-ਵੱਖ ਸ਼ਹਿਰਾਂ ਦੇ ਵਿੱਚ ਰਾਸ਼ਟਰਪਤੀ ਟਰੰਪ ਨੇ ਅੱਜ ਬਾਰਾਂ ਤਰੀਕ ਨੂੰ ਵੀ ਇਹ ਸਿਲਸਿਲਾ ਉਸੇ ਤਰੀਕੇ ਨਾਲ ਜਾਰੀ ਹੈ। ਲਾਸ ਐਂਜਲਸ ਤੋਂ ਗੱਲ ਸ਼ੁਰੂ ਹੋਈ ਤੇ ਇਹਨਾਂ ਪ੍ਰੋਟੈਸਟ ਨੂੰ ਰੋਕਣ ਦੇ ਲਈ ਵੱਖ-ਵੱਖ ਥਾਵਾਂ ਦੇ ਉੱਤੇ ਨੈਸ਼ਨਲ ਗਾਰਡ ਭੇਜੇ ਜਾ ਰਹੇ ਆ। ਇਮੀਗ੍ਰੇਸ਼ਨ ਦੀਆਂ ਰੇਡਾਂ ਹੋਈਆਂ। ਰੇਡਾਂ ਤੋਂ ਬਾਅਦ ਟਰੰਪ ਨੇ ਸਾਫ਼ ਤੌਰ, ਕਿਉਂਕਿ ਵਿਰੋਧ ਬਹੁਤ ਹੋਇਆ, ਲੋਕਾਂ ਨੇ ਕਿਹਾ ਗਲਤ ਆ, ਆਪਣੇ ਦੇਸ਼ 'ਚ ਫੌਜ ਥੋੜ੍ਹਾ ਲਾਈ ਦੀ ਹੈ। ਰਾਸ਼ਟਰਪਤੀ ਟਰੰਪ ਨੇ ਅੱਜ ਬਹੁਤ ਸਪਸ਼ਟ ਸੁਨੇਹਾ ਫੇਰ ਦੇ ਦਿੱਤਾ ਕਿ ਅਸੀਂ ਫੌਜ ਭੇਜਾਂਗੇ, ਜੇ ਇੱਦਾਂ ਦੇ ਪ੍ਰੋਟੈਸਟ ਕਿਸੇ ਹੋਰ ਦੇਸ਼ ਦੇ ਵਿੱਚ ਵੀ, ਹੋਰ ਰਾਜ ਦੇ ਵਿੱਚ ਵੀ ਹੋਏ ਤੇ ਅਸੀਂ ਉੱਥੇ ਵੀ ਭੇਜਾਂਗੇ ਤੇ ਲਗਾਤਾਰ ਭੇਜਾਂਗੇ। ਡਿਫੈਂਸ ਸੈਕਟਰੀ ਨੇ ਸਪੋਰਟ ਕੀਤੀ ਇਹਦੀ ਸਾਫ਼ ਤੌਰ ਤੇ ਉੱਤੇ। ਡਿਫੈਂਸ ਸੈਕਟਰੀ ਨੇ ਪੀਟ ਹੈਗਸੇਥ, ਉਹਨਾਂ ਨੇ ਕਿਹਾ, ਕਾਂਗਰਸ ਨੂੰ ਸਾਫ਼ ਤੌਰ ਦੇ ਉੱਤੇ ਦੱਸ ਦਿੱਤਾ ਕਿ ਮਿਲਟਰੀ ਪੂਰੀ ਤਰ੍ਹਾਂ ਤਿਆਰ ਆ ਕਿ ਇਹਨਾਂ ਦੇ ਆਪਣੇ ਹੋਰ ਫੌਜੀ ਜੇ ਲੋੜ ਪਈ ਤਾਂ ਪੁਲਿਸ ਨੂੰ ਬਚਾਉਣ ਦੇ ਲਈ ਅਸੀਂ ਵਾਇਲੈਂਟ ਪ੍ਰੋਟੈਸਟ ਦੇ ਵਿੱਚ ਭੇਜਾਂਗੇ। ਸਟੇਟ ਦੀ, ਸਿਟੀ ਦੀ ਪੁਲਿਸ ਕਾਫੀ ਨਹੀਂ ਆ ਇਹਨਾਂ ਪ੍ਰੋਟੈਸਟ ਨੂੰ ਰੋਕਣ ਦੇ ਲਈ। ਵਿਰੋਧ ਬਹੁਤ ਵੱਡਾ ਆ, ਪੁਲਿਸ ਦੀਆਂ ਕਾਰਾਂ ਸਾੜੀਆਂ ਜਾ ਰਹੀਆਂ, ਉੱਥੇ ਫਿਰ ਫੌਜ ਭੇਜਣੀ ਪੈ ਰਹੀ ਹੈ। ਤੇ ਅਮਰੀਕਾ ਦੇ ਹੈਲਥ ਜਿਹੜੇ ਡਿਫੈਂਸ ਸੈਕਟਰੀ ਨੇ ਪੀਟ ਹੈਗਸੇਥ, ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਇਹ ਗੱਲ ਕਹਿ ਦਿੱਤੀ ਹੈ। ਦੂਜੀ ਗੱਲ, ਬਹੁਤ ਸਖਤ ਵਾਰਨਿੰਗ ਆ ਰਾਸ਼ਟਰਪਤੀ ਟਰੰਪ ਦੀ। ਟਰੰਪ ਤੇ ਉਹਨਾਂ ਦੀ ਟੀਮ ਨੇ ਬਹੁਤ ਸਖਤ ਵਾਰਨਿੰਗ ਦਿੱਤੀ ਆ ਕਿ ਕੋਈ ਵੀ ਜਿਹੜਾ ਇਮੀਗ੍ਰੇਸ਼ਨ ਦੀਆਂ ਰੇਡਾਂ ਦੇ ਖਿਲਾਫ ਪ੍ਰਦਰਸ਼ਨ ਜਾਂ ਵਿਰੋਧ ਇਹਨਾਂ ਦਾ ਕਰੂਗਾ, ਬਹੁਤ ਸਖਤ ਜਿਹੜੀ ਉਹਨਾਂ ਨੂੰ ਨਤੀਜੇ ਭੁਗਤਣੇ ਪੈਣਗੇ। ਈਵਨ ਪੀਸਫੁਲ ਪ੍ਰੋਟੈਸਟ ਜਿਹੜੇ ਨੇ ਉਹ ਵੀ ਮਤਲਬ ਉਹਨਾਂ ਨੂੰ ਕੋਈ ਕਲੀਅਰਲੀ ਇਸ ਤਰੀਕੇ ਦੇ ਨਾਲ ਉਹ ਸੈਪਰੇਟ ਨਹੀਂ ਹੋਏ ਦੂਜੇ ਪ੍ਰੋਟੈਸਟ ਨਾਲੋਂ, ਮਤਲਬ ਦੂਜਿਆਂ ਦੇ ਨਾਲ ਉਹਨੂੰ ਉੱਥੇ ਤੱਕ ਇਹ ਗੱਲਬਾਤ ਉਸ ਤਰੀਕੇ ਦੇ ਨਾਲ ਕੀਤੀ ਗਈ ਆ। ਤੇ ਦੂਜਾ ਹੈਗਾ ਕਿ ਜਿਹੜੀ ਮਿਲਟਰੀ ਪਰੇਡ ਆ ਇੱਕ, ਹੁਣ ਇਹ ਜਿਹੜਾ ਸਭ ਤੋਂ ਵੱਧ ਇਸ ਵੇਲੇ ਅਮਰੀਕਾ ਦੇ ਵਿੱਚ ਜਿਹੜੀ ਚਰਚਾ ਦੇ ਵਿੱਚ ਮਾਮਲਾ ਉਹ ਇਹ ਆ ਕਿ ਮਿਲਟਰੀ ਪਰੇਡ, ਮਿਲਟਰੀ ਪਰੇਡ ਦਾ ਮਤਲਬ ਇਹ ਆ ਕਿ ਇੱਕ ਸਿੰਬਲਿਜ਼ਮ ਆ, ਟਰੰਪ ਨੇ ਆਰਗੇਨਾਈਜ਼ ਇਹਨਾਂ ਨੇ ਕਰਨੀ ਆ, ਇੱਕ ਪਲਾਨ ਕੀਤੀ ਜਾ ਰਹੀ ਆ ਬਹੁਤ ਵੱਡੀ ਮਿਲਟਰੀ ਪਰੇਡ ਵਾਸ਼ਿੰਗਟਨ ਦੇ ਵਿੱਚ, ਜਿੱਥੇ ਟੈਂਕ ਹੋਣਗੇ, ਹੈਲੀਕਾਪਟਰ ਹੋਣਗੇ ਤੇ ਪੂਰੀ ਮਤਲਬ ਅਮਰੀਕਾ ਦੀ ਤਾਕਤ ਉੱਥੇ ਇਹਨਾਂ ਨੇ ਦਿਖਾਉਣੀ ਆ ਉਹਦੇ ਵਿੱਚ। ਇਹ ਪਰੇਡ ਸਾਫ਼ ਤੌਰ ਦੇ ਉੱਤੇ ਦੇਸ਼ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਦਬਾਉਣ ਦੇ ਲਈ ਮਿਲਟਰੀ ਦੀ ਵਰਤੋਂ ਕਿੱਦਾਂ ਕੀਤੀ ਜਾ ਸਕਦੀ ਆ, ਉਹਨੂੰ ਇਹ ਸਾਫ਼ ਤੌਰ ਦੇ ਉੱਤੇ ਦੱਸ ਰਹੀ ਆ। ਇਹ ਪਰੇਡ ਬਹੁਤ ਵੱਡੀ ਆ। ਆਲੋਚਕ ਕਹਿੰਦੇ ਖਤਰਨਾਕ ਆ। ਕੁਝ ਸਕਾਲਰ ਨੇ ਜਾਂ ਕ੍ਰਿਟਿਕ ਨੇ, ਉਹ ਇਹਨੂੰ ਇਹ ਕਹਿ ਰਹੇ ਆ ਕਿ ਆਪਣੇ ਦੇਸ਼ ਦੇ ਵਿੱਚ ਇਸ ਤਰ੍ਹਾਂ ਮਿਲਟਰੀ ਪਰੇਡ ਕਰਕੇ ਲੋਕਾਂ ਨੂੰ ਡਰਾਇਆ ਜਾ ਰਿਹਾ ਤਾਂ ਕਿ ਲੋਕ ਕਿਸੇ ਵੀ ਪੀਸਫੁਲ ਪ੍ਰੋਟੈਸਟ ਤੋਂ ਵੀ ਪਰੇ ਹੋ ਜਾਣ। ਜਿਹੜੀ ਕੈਲੀਫੋਰਨੀਆ ਦੇ ਗਵਰਨਰ ਨੇ ਗੈਵਨ ਨਿਊਸਮ, ਉਹਨਾਂ ਨੇ ਤੁਹਾਨੂੰ ਪਤਾ ਕਿ ਟਰੂਪਸ ਦੀ ਡਿਪਲੋਇਮੈਂਟ ਅਪਰੂਵ ਨਹੀਂ ਸੀ ਕੀਤੀ ਤੇ ਉਹ ਕਹਿੰਦੇ ਟਰੰਪ ਜਿਹੜੇ ਆ ਇਹ ਇਹਨੂੰ ਡੈਮੋਕ੍ਰੇਸੀ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਫ੍ਰੀ ਸਪੀਚ ਨੂੰ ਖਤਰਾ ਹੈ ਵੱਡਾ। ਟਰੰਪ ਜਿਹੜੇ ਇਨਸਰੈਕਸ਼ਨ ਐਕਟ ਆ ਉਹਦੀ ਵਰਤੋਂ ਕਰ ਸਕਦੇ ਹੋ, ਕਹਿੰਦੇ ਜੇ ਸਾਨੂੰ ਲੋੜ ਪਈ ਇੱਕ ਕਾਨੂੰਨ ਜਿਹਨੂੰ ਇਨਸਰੈਕਸ਼ਨ ਐਕਟ ਕਿਹਾ ਜਾਂਦਾ ਉਹਦੀ ਵਰਤੋਂ ਕਰਾਂਗੇ ਅਸੀਂ, ਜਿਹੜਾ ਪ੍ਰੈਜ਼ੀਡੈਂਟ ਨੂੰ ਮਿਲਟਰੀ ਪਾਵਰ ਦੇਸ਼ ਦੇ ਵਿੱਚ ਯੂਜ਼ ਕਰਨ ਦੀ ਆਗਿਆ ਦਿੰਦਾ ਕਿਸੇ ਵੀ ਐਕਸਟ੍ਰੀਮ ਸਿਚੁਏਸ਼ਨ ਦੇ ਵਿੱਚ। ਇਹ ਜਿੱਥੇ ਜਿੱਥੇ ਮਿਲਟਰੀ ਦੀ ਪਾਵਰ, ਜਿਹੜੀ ਮਿਲਟਰੀ ਦੀ ਵਰਤੋਂ ਵੱਧ ਰਹੀ ਹੈ, ਉੱਥੇ ਉੱਥੇ ਪ੍ਰੋਟੈਸਟ ਵੀ ਵੱਧ ਰਹੇ ਆ। Protest Chicago, San Francisco, Philadelphia specially ਜਿਹੜੇ ਅੱਗੇ ਵੱਡਾ ਜਿਹੜਾ ਇਹ ਨੈਸ਼ਨਲ ਪ੍ਰੋਟੈਸਟ ਡੇ ਆ, ਨੋ ਕਿੰਗਸ ਡੇ ਜਿਹੜਾ ਇਹ ਹੈ, ਇਹਦੇ ਚ ਅੱਗੇ ਚੱਲ ਕੇ ਵੀ ਆਪਾਂ ਚਰਚਾ ਕਰਾਂਗੇ, ਉਹਦੇ ਨਾਲ ਸੰਬੰਧਿਤ ਇਹ ਚੱਲ ਰਹੇ ਆ। ਪਬਲਿਕ ਓਪੀਨੀਅਨ ਬੜੀ ਮਿਕਸਡ ਆ। ਪੋਲਸ ਸਾਫ਼ ਤੌਰ ਦੇ ਉੱਤੇ ਦੱਸ ਰਿਹਾ ਕਿ ਜਿਹੜੇ ਰਿਪਬਲਿਕਨ ਨੇ ਉਹ ਟਰੰਪ ਦੇ ਐਕਸ਼ਨ ਦੀ support ਕਰ ਰਹੇ ਵੀ ਬਿਲਕੁਲ ਇਹ ਜਿਹੜੇ ਗਲਤ ਕਿਸਮ ਦੇ ਲੋਕ ਨੇ ਜਿਹੜੇ ਕਾਨੂੰਨ ਦੀ ਪਾਲਣਾ ਨਹੀਂ ਕਰਦੇ, ਤੇ ਜੇ ਪੁਲਿਸ ਉਹਨਾਂ ਕੋਲੋਂ ਕਾਨੂੰਨ ਦੀ ਪਾਲਣਾ ਕਰਵਾਉਣ ਲਈ ਕਹਿੰਦੀ ਹੈ ਤਾਂ ਪੁਲਿਸ ਦੇ ਉੱਤੇ ਹਮਲੇ ਕਰਦੇ ਨੇ ਤੇ ਕਾਰਵਾਈ ਸਖਤ ਹੋਣੀ ਚਾਹੀਦੀ, ਫੌਜ ਵੱਧ ਤੋਂ ਵੱਧ ਲਾਉਣੀ ਚਾਹੀਦੀ ਹੈ। ਬਹੁਤ ਜਿਹੜੇ ਕੈਲੀਫੋਰਨੀਆ ਦੇ ਵਾਸੀ ਨੇ ਉਹ ਵਿਰੋਧ ਕਰਦੇ ਕਿਉਂਕਿ ਕੈਲੀਫੋਰਨੀਆ ਡੈਮੋਕ੍ਰੈਟਿਕ ਸਟੇਟ ਆ, ਥੋੜੇ ਜਿਹੇ ਉਹ ਇਹਦੇ ਉਲਟ ਨੇ। ਜਿਹੜੇ ਇੰਡੀਪੈਂਡੈਂਟ ਨੇ ਉਹ support ਕਰਦੇ ਨੇ, ਜਿਹੜਾ ਬੰਦਾ ਨਾ ਰਿਪਬਲਿਕਨ ਆ ਨਾ ਡੈਮੋਕ੍ਰੈਟ ਆ, ਜਿਹਦਾ ਬਹੁਤਾ ਸੰਬੰਧ ਹੈ ਨਹੀਂ ਇਸ ਚੀਜ਼ ਨਾਲ, ਪਰ ਉਹਨੂੰ ਲੱਗਦਾ ਕਿ ਅਮਰੀਕਾ ਦੇ ਸਿਸਟਮ ਨੂੰ ਠੀਕ ਠਾਕ ਕਰਨਾ ਚਾਹੀਦਾ, ਇਸ ਕਰਕੇ ਉਹ ਇਹਨਾਂ ਚੀਜ਼ਾਂ ਦੀ support ਕਰ ਰਹੇ ਆ। ਕੁਝ ਗਵਰਨਰ ਜਿਹੜੇ ਨੇ ਉਹ ਰੈਜ਼ਿਸਟ ਵੀ ਕਰ ਰਹੇ ਆ, ਜਿਵੇਂ ਕੁਝ ਰਿਪਬਲਿਕਨ ਗਵਰਨਰ ਨੇ ਟੈਕਸਸ ਦੇ ਵਿੱਚ ਨੇ ਉਹ ਟਰੂਪਸ ਡਿਪਲੋਏ ਕਰ ਰਹੇ ਆ, ਦੂਜੇ ਜਿਵੇਂ ਹੁਣ ਜਾਰਜੀਆ ਦੇ ਵਿੱਚ ਆ ਜਾਂ ਟੈਨੇਸੀ ਦੇ ਵਿੱਚ ਆ ਉਹ ਨਹੀਂ ਕਰ ਰਹੇ। ਉਹ ਕਹਿੰਦੇ ਵਾਇਲੈਂਸ ਜਦੋਂ ਜਾਂ ਬਹੁਤ ਜ਼ਿਆਦਾ ਮਾੜੀ ਹੋ ਗਈ ਜਾਂ ਕੋਈ ਸਟਰੋਂਗ ਵਾਰਨਿੰਗ ਸਾਨੂੰ ਚੇਤਾਵਨੀ ਨਜ਼ਰ ਆਈ ਉਸ ਵੇਲੇ ਅਸੀਂ ਕਰ ਲਾਂਗੇ, ਉਹਦੇ ਤੋਂ ਪਹਿਲਾਂ ਨਹੀਂ ਅਸੀਂ ਕਰ ਰਹੇ। ਸੋ ਵੱਖ-ਵੱਖ ਤਰ੍ਹਾਂ ਦਾ ਮਾਹੌਲ ਜਿਹੜਾ ਇਹ ਇਹਨਾਂ ਥਾਵਾਂ ਦੇ ਉੱਤੇ ਬਣਿਆ ਹੋਇਆ, ਪਰ ਰਾਸ਼ਟਰਪਤੀ ਦ੍ਰਿੜ ਨੇ ਕਿ ਜਿੱਥੇ-ਜਿੱਥੇ ਹੀ ਰੇਡ ਕਰਨੀ ਹੈ, ਜੇ ਉੱਥੇ-ਉੱਥੇ ਕਿਸੇ ਨੇ ਤੰਗ ਕੀਤਾ ਜਾਂ ਵਿਰੋਧ ਕੀਤਾ ਜਾਂ ਕੋਈ ਵਾਇਲੈਂਸ ਇਦਾਂ ਦੀ ਹੋਈ, ਅਸੀਂ ਫੌਜ ਵਰਤਾਂਗੇ ਤੇ ਲਗਾਤਾਰ ਇਹ ਭੇਜਣੀ ਜਾਰੀ ਰੱਖਾਂਗੇ। ਅਗਲੀ ਗੱਲਬਾਤ ਜਿਹੜੀ ਉਹ ਆਰ ਐਫ ਕੇ ਜੂਨੀਅਰ ਬਾਰੇ ਆ। ਜਿਹੜੇ ਰਾਬਰਟ ਐਫ ਕੈਨੇਡੀ ਜੂਨੀਅਰ, ਆਪਾਂ ਥੋੜੇ ਦਿਨ ਪਹਿਲਾਂ ਤੁਹਾਡੇ ਨਾਲ ਇਹਨਾਂ ਨਾਲ ਗੱਲਬਾਤ ਕੀਤੀ ਸੀ ਇਸ ਮਾਮਲੇ ਦੇ ਉੱਤੇ ਕਿ ਇਹਨਾਂ ਨੇ ਸਤਾਰਾਂ ਮਾਹਰ ਜਿਹੜੇ ਸੀ ਡੀ ਸੀ ਦੀ ਵੈਕਸੀਨ ਐਡਵਾਈਜ਼ਰੀ ਕਮੇਟੀ ਆ, ਏ ਸੀ ਆਈ ਪੀ ਕਹਿੰਦੇ ਆ ਇਹਨੂੰ, ਇਹਦੇ ਉੱਤੋਂ ਹਟਾ ਦਿੱਤੇ।
ਜਿਹੜੇ ਰਾਬਰਟ ਐਫ ਕੈਨੇਡੀ ਜੂਨੀਅਰ ਨੇ, ਇਹ ਸਭ ਤੋਂ ਵੱਡੇ ਸਿਹਤ ਅਧਿਕਾਰੀ ਨੇ ਅਮਰੀਕਾ ਦੇ, ਜਿਨ੍ਹਾਂ ਨੇ ਸਿਹਤ ਸੰਬੰਧੀ ਫੈਸਲੇ ਲੈਣੇ ਆ। ਮਾਮਲਾ ਇਹ ਆ ਕਿ ਇਹ ਥੋੜਾ ਜਿਹਾ ਵੈਕਸੀਨ ਦੇ ਲਈ ਇਹਨਾਂ ਦੇ ਵਿਚਾਰ ਵੱਖਰੇ ਨੇ। ਇਹਨਾਂ ਨੇ ਆਉਂਦਿਆਂ ਨੇ ਇੱਕ ਅੱਧਾ ਬੰਦਾ ਨਹੀਂ ਕੱਢਿਆ, ਸਤਾਰਾਂ ਕੱਢ ਦਿੱਤੇ। ਹੁਣ ਕੁਦਰਤੀ ਆ ਵੀ ਇਹਦਾ ਵਿਰੋਧ ਹੋਣਾ ਸੀ ਜਾਂ ਲੋਕ ਨਾਰਾਜ਼ ਹੋਣੇ ਸੀ ਵੀ ਜਿਹੜਾ ਕੰਮ ਪਹਿਲਾਂ ਕਿਸੇ ਨੇ ਨਹੀਂ ਕੀਤਾ, ਇਹਨਾਂ ਨੇ ਕਿਉਂ ਕੀਤਾ। ਇਹ ਕਹਿੰਦੇ ਵੀ ਕੁਝ ਕਨਫਲਿਕਟ ਆਫ ਇੰਟਰਸਟ ਸੀਗੇ, ਇਹ ਰਬੜ ਸਟੈਂਪਾਂ ਸੀਗੀਆਂ, ਇਹਨਾਂ ਦੀ ਲੋੜ ਨਹੀਂ ਸੀ, ਅਸੀਂ ਤਾਂ ਕੱਢ ਤੇ। ਹੁਣ ਜੇ ਸਤਾਰਾਂ ਕੱਢਿਆ ਤੇ ਸਤਾਰਾਂ ਰੱਖਣੇ ਵੀ ਆ। ਰੱਖਣ ਬਾਰੇ ਪਹਿਲਾਂ ਹੀ ਇੱਕ ਡਰ ਸੀਗਾ ਵੀ ਇਹਨਾਂ ਨੇ ਉਹ ਰੱਖਣੇ ਜਿਹੜੇ ਇਹਨਾਂ ਦੀ ਸੋਚ ਨਾਲ ਮਿਲਦੇ ਹੋਣ, ਤੇ ਉਹਨਾਂ ਨੇ ਉਹੀ ਕੰਮ ਕੀਤਾ, ਆਪਣੀ ਸੋਚ ਵਾਲੇ ਬੰਦੇ ਰੱਖਤੇ। ਉਹ ਕਹਿੰਦੇ ਬੰਦੇ ਬਿਲਕੁਲ ਸਹੀ ਆ ਜਿਹੜੇ ਅਸੀਂ ਲਾਏ ਆ। ਜਿਹੜੇ ਮੈਂਬਰ ਉਹ ਜਿਨ੍ਹਾਂ ਨੇ ਕਿਸੇ ਵੇਲੇ ਕੋਵਿਡ ਉੱਨੀ ਵੈਕਸੀਨ ਦੀ ਆਲੋਚਨਾ ਕੀਤੀ ਸੀ, ਜਿਵੇਂ ਰਾਬਰਟ ਮੈਲੋਨ ਨੇ, ਜਿਹੜੇ ਰਾਬਰਟ ਮੈਲੋਨ ਨੇ ਕਿਹਾ ਸੀ ਕਿ ਜਿਹੜੀ M R N A vaccine ਆ, ਜਿਸ ਕਿਸਮ ਦੀ ਵੈਕਸੀਨ ਬਣਾਈ ਗਈ ਹੈ, ਬਹੁਤ ਮਾੜੀ ਆ। ਇਸੇ ਤਰ੍ਹਾਂ ਤਰੀਕੇ ਦੇ ਨਾਲ ਜਿਹੜੇ ਮਾਰਟਨ ਕੁਲਡਆਫ ਨੇ, ਇਹਨਾਂ ਨੇ ਸਪੋਰਟ ਕੀਤਾ ਸੀ ਕਿ ਵੈਕਸੀਨ ਦੀ ਥਾਂ ਦੇ ਉੱਤੇ ਜਿਹੜੀ ਹਰਡ ਇਮਿਊਨਿਟੀ ਆ, ਕਿ ਲੋਕਾਂ ਦੇ ਵਿੱਚ ਅੰਦਰ ਜਿਹੜਾ ਡਿਵੈਲਪ ਹੋਵੇ ਸਾਰਾ, ਉਹ ਇਮਿਊਨ ਹੋ ਜਾਣ ਇਹਦੇ ਤੋਂ, ਉਹਦੀ ਸਪੋਰਟ ਕੀਤੀ ਸੀ। ਕੈਨੇਡੀ ਕਹਿੰਦੇ ਵੀ ਇਹ ਸਾਰਾ ਟਰਸਟ ਤੇ ਸੇਫਟੀ ਦਾ ਇਸ਼ੂ ਆ। ਕਦੇ ਨਵੇਂ ਮੈਂਬਰ ਸਾਇੰਸ ਦੀ ਸਪੋਰਟ ਕਰਦੇ ਆ, ਸੇਫਟੀ ਦੀ ਸਪੋਰਟ ਕਰਦੇ ਆ, ਬਿਨਾਂ ਲੋੜ ਤੋਂ ਕਿਸੇ ਵੈਕਸੀਨ ਨੂੰ ਅਪਰੂਵ ਨਹੀਂ ਕਰਨਗੇ ਅਨਲੈਸ ਕੋਈ ਸਟਰੋਂਗ ਪ੍ਰੂਫ ਹੋਵੇ ਵੀ ਵੈਕਸੀਨ ਸੇਫ ਆ ਤੇ ਇਫੈਕਟਿਵ ਆ। ਹੁਣ ਜਿਹੜੀਆਂ ਕਨਸਪੀਰੇਸੀ ਥਿਊਰੀਜ਼ ਨੇ, ਉਹਦੇ ਵਿੱਚੋਂ ਇੱਕ ਥਿਊਰੀ ਵੈਕਸੀਨ ਬਾਰੇ ਆ। ਇਹ ਬੜਾ ਕਨਫਿਊਜ਼ਿੰਗ ਕੰਮ ਆ ਕਿ ਕਨਫਿਊਜ਼ਿੰਗ ਇਸ ਕਰਕੇ ਆ ਵੀ ਕੌਣ ਸਹੀ ਹੈ ਇਹ ਨਹੀਂ ਪਤਾ ਲੱਗਦਾ। ਜਿਹੜੀ ਪਹਿਲੀ ਧਿਰ ਸੀਗੀ, ਉਹ ਬਹੁਤ ਸਟਰੋਂਗਲੀ ਇਹ ਰეკਮੈਂਡ ਕਰਦੀ ਸੀ। ਜਿਹੜੇ ਪਹਿਲਾਂ ਸਤਾਰਾਂ ਵਿਗਿਆਨੀ ਸੀਗੇ, ਸਾਇੰਟਿਸਟ ਸੀਗੇ, ਇਹ ਇਹ ਕਹਿੰਦੇ ਸੀ ਵੀ ਵੈਕਸੀਨ ਬਹੁਤ ਜ਼ਰੂਰੀ ਆ, ਵੈਕਸੀਨ ਦੇ ਨਾਲ ਕਈ ਲੱਖਾਂ ਮਿਲੀਅਨ ਲੋਕਾਂ ਦੀ ਜਾਨ ਬਚਦੀ ਆ, ਕਿਤੇ ਮਾੜੀ ਮੋਟੀ ਪ੍ਰੋਬਲਮ ਵੀ ਆਉਂਦੀ ਆ, ਪਰ ਇਹ ਬੇਸਿਕਲੀ ਕੋਵਿਡ ਨੂੰ ਰੋਕਣ ਦੇ ਲਈ ਚੰਗੀ ਆ। ਹੁਣ ਜਿਹੜੇ ਨੇ ਇਹ ਇਹ ਕਹਿ ਰਹੇ ਆ ਕਿ ਵੈਕਸੀਨ ਦਾ ਕੋਈ ਐਡਾ ਵੱਡਾ ਫਾਇਦਾ ਸਿੱਧੇ ਰੂਪ 'ਚ ਨਹੀਂ ਹੁੰਦਾ, ਪਹਿਲਾਂ ਇਹ ਦੇਖਣਾ ਹੁੰਦਾ ਵੀ ਕਿਤੇ ਨੁਕਸਾਨ ਨਾ ਕਰੇ, ਵੈਕਸੀਨ ਕੋਵਿਡ ਤੋਂ ਬਚਾ ਦੇਵੇ ਜਾਂ ਕਿਸੇ ਵਾਇਰਸ ਤੋਂ ਬਚਾ ਕੇ ਬੈਕਟੀਰੀਆ ਤੋਂ ਹੋਰ ਕੋਈ ਨੁਕਸਾਨ ਕਰ ਦੇ, ਵੀ ਹਰਡ ਇਮਿਊਨਿਟੀ, ਨੈਚੁਰਲ ਇਮਿਊਨਿਟੀ ਬਣਨੀ ਚਾਹੀਦੀ ਆ। ਜਦੋਂ ਕੋਵਿਡ ਉੱਨੀ ਸੀ, ਜਿਨ੍ਹਾਂ ਸਟੇਡੀਅਮਸ ਦੇ ਵਿੱਚ ਵੈਕਸੀਨ ਲਾਈ ਜਾਂਦੀ ਸੀ, ਉਹਦੇ ਬਾਹਰ ਲੋਕਾਂ ਨੇ ਵਿਰੋਧ ਕੀਤੇ ਵੀ ਅੰਦਰ ਨਹੀਂ ਵੜਨ ਦੇਣੇ, ਉਹਨਾਂ ਨੂੰ ਕਿਹਾ ਤੁਹਾਡੇ ਤੇ ਤਜਰਬੇ ਕੀਤੇ ਜਾ ਰਹੇ, ਤੁਹਾਨੂੰ ਮਾਰ ਦੇਣਾ, ਕਿੰਨਾ ਕੁਝ ਹੋਇਆ। ਲੋਕ ਕਹਿੰਦੇ ਇਹ ਕਨਸਪੀਰੇਸੀ ਥਿਊਰੀ ਹੈ। ਕਨਸਪੀਰੇਸੀ ਥਿਊਰੀ ਮਤਲਬ ਐਵੇਂ ਕੋਈ ਜਾਣ ਬੁੱਝ ਕੇ ਗਿੱਠੀ ਮਿੱਥੀ ਸਾਜ਼ਿਸ਼ ਆ, ਸਾਇੰਸ ਦੇ ਉਲਟ ਆ। ਹੁਣ ਆਹ ਜਿਹੜੇ ਸਤਾਰਾਂ ਦੇ ਸਤਾਰਾਂ ਬੈਠੇ ਆ ਤੇ ਅਮਰੀਕਾ ਦਾ ਸਭ ਤੋਂ ਵੱਡਾ ਜਿਹੜਾ ਆਫੀਸਰ ਆ ਇਹਦਾ ਰਾਬਰਟ ਐਫ ਕੈਨੇਡੀ ਜੂਨੀਅਰ, ਉਹ ਹਾਲਾਂਕਿ ਇਹ ਪਤਾ ਸੀ ਕਿ ਜਦੋਂ ਇਹਨਾਂ ਨੂੰ ਲਾਉਣ ਲੱਗੇ ਸੀ ਟਰੰਪ, ਜਿਹੜੇ ਜਦੋਂ ਇਹਨਾਂ ਨੂੰ ਰਾਸ਼ਟਰਪਤੀ ਟਰੰਪ ਨੇ ਨੋਮੀਨੇਟ ਕੀਤਾ, ਉਦੋਂ ਰੌਲਾ ਪਿਆ ਸੀ ਵੀ ਇਹ ਬੰਦਾ ਤੇ ਵੈਕਸੀਨ ਦਾ ਵਿਰੋਧੀ ਆ, ਤੁਸੀਂ ਉਹਨੂੰ ਸਿਹਤ ਵਿਭਾਗ ਦਾ ਮੁਖੀ ਲਾਉਣ ਲੱਗੇ ਆ।
ਸੈਨੇਟਰ ਇਹਨਾਂ ਨੂੰ ਪੁੱਛਿਆ ਸੀ ਵੀ ਤੁਸੀਂ ਕਿਹੜੇ ਹੱਕ 'ਚੋਂ? ਕਹਿੰਦੇ ਹਾਂ, ਅਸੀਂ ਵੈਕਸੀਨ ਦੇ ਹੱਕ 'ਚ ਹਾਂ। ਪਰ ਹੁਣ ਜੋ ਕੁਛ ਐਕਸਪਰਟ ਕਹਿੰਦੇ ਵੀ ਇਹ ਚਿੰਤਾ ਹੈ ਸਾਨੂੰ ਕਿ ਜਿਹੜੀਆਂ ਮੈਡੀਕਲ ਆਰਗੇਨਾਈਜੇਸ਼ਨਸ ਨੇ ਖਾਸ ਤੌਰ ਦੇ ਉੱਤੇ, ਉਹ ਕਹਿੰਦੇ ਅਪਾਇੰਟਮੈਂਟ ਦੇ ਨਾਲ ਪਬਲਿਕ ਦਾ ਜਿਹੜਾ ਜੋ ਲੋਕਾਂ ਦਾ ਵੈਕਸੀਨ ਦੇ ਵਿੱਚ ਯਕੀਨ ਆ, ਇਹ ਜਾਂਦਾ ਲੱਗੂਗਾ। ਕੁਝ ਮੈਂਬਰ ਕੰਟਰੋਵਰਸ਼ੀਅਲਸ ਨੇ। ਇੱਕ ਅਪਾਇੰਟੀ ਜਿਹੜੇ ਵਿੱਕੀ ਪੈਪਸਵਰਥ ਆ, ਉਹਨਾਂ ਦਾ ਨਾਮ ਵਿੱਕੀ ਪੈਪਸਵਰਥ, ਇਹਨਾਂ ਦਾ ਸੰਬੰਧ ਇੱਕ ਬਹੁਤ ਵੱਡੇ ਐਂਟੀ ਵੈਕਸੀਨ ਗਰੁੱਪ ਦੇ ਨਾਲ ਆ। ਇੱਕ ਰੈਟਸੈਫ ਲੇਵੀ ਆ ਉੱਥੇ ਜਿਨ੍ਹਾਂ ਨੂੰ ਅਪਾਇੰਟ ਕੀਤਾ ਇਹਨਾਂ ਨੇ, ਉਹਨਾਂ ਨੇ ਸਾਫ਼ ਤੌਰ ਤੇ ਕਲੇਮ ਕੀਤਾ ਸੀ M R N A vaccine ਜਿਹੜੀ ਇਹ ਨੁਕਸਾਨ ਕਰਦੀ ਲੋਕਾਂ ਦੇ ਲਈ। ਬਹੁਤੇ ਸਾਇੰਟਿਸਟ ਇਸ ਗੱਲ ਨਾਲ ਡਿਸਐਗਰੀ ਕਰਦੇ ਆ, ਕਹਿੰਦੇ ਨੁਕਸਾਨ ਨਹੀਂ ਕਰਦੀ। ਇੱਕ ਜਿਹੜੇ ਹੈਗੇ ਆ ਅਪਾਇੰਟੀ, ਉਹਨਾਂ ਨੇ ਸਿਫਤ ਕੀਤੀ ਆ ਇਹਨਾਂ ਜਿਹੜੀ ਪਿਕ ਕੀਤੀ, ਇਹਨਾਂ ਦੇ ਵਿੱਚ ਇੱਕ ਕੋਡੀ ਮੈਸਨਰ ਆ। ਕੋਡੀ ਮੈਸਨਰ ਇੱਕ ਐਕਸਪੀਰੀਅੰਸ ਪੀਡੀਆਟ੍ਰੀਸ਼ੀਅਨ ਆ ਤੇ ਉਹ ਜ਼ਿਆਦਾ ਪੋਜ਼ਿਟਿਵ ਆ ਕਿ ਕੁਝ ਵੈਕਸੀਨ ਦੀ ਸਪੋਰਟ ਦੇ ਵਿੱਚ। ਸੋ ਪਰ ਕੋਵਿਡ ਉੱਨੀ ਵੈਕਸੀਨ ਮੈਂਡੇਟ ਦੇ ਨਾਲ ਉਹ ਵੀ ਸਹਿਮਤ ਨਹੀਂ ਸੀ। ਜਿਹੜੇ ਅਮਰੀਕਨ ਮੈਡੀਕਲ ਐਸੋਸੀਏਸ਼ਨ ਆ ਜਾਂ ਅਮਰੀਕਨ ਅਕੈਡਮੀ ਆਫ ਪੈਡੀਆਟ੍ਰਿਕਸ ਆ, ਉਹਨਾਂ ਨੇ ਆਰ ਐਫ ਕੇ ਕੈਨੇਡੀ ਦੇ ਇਸ ਆਰ ਐਫ ਕੇ ਜੂਨੀਅਰ ਦੇ ਇਸ ਸਟੈਪ ਨੂੰ ਕੰਡੈਮ ਕੀਤਾ, ਇਹਦੀ ਆਲੋਚਨਾ ਕੀਤੀ, ਇਹਨੂੰ ਮਾੜਾ ਕਿਹਾ। ਇੰਸ਼ੋਰੈਂਸ ਦੇ ਉੱਤੇ ਐਚ ਐਚ ਐਸ ਏ ਕਹਿ ਰਹੇ ਆ ਕਿ ਜਿਹੜੀਆਂ ਇਹ ਚੇਂਜਸ ਆ, ਇਹ ਉਹਦੇ ਕਵਰੇਜ ਦੇ ਉੱਤੇ ਰੌਲਾ ਪਊਗਾ। ਸੋ ਹੁਣ ਕੈਨੇਡੀ ਸਾਫ਼ ਤੌਰ ਦੇ ਉੱਤੇ ਵੈਕਸੀਨ ਪਾਲਿਸੀ ਨੂੰ ਚੇਂਜ ਚਾਹੁੰਦੇ ਆ, ਪਰ ਜਿਹੜੇ ਬੰਦੇ ਤੁਹਾਡੇ ਨਾਲ ਹੀ ਸਾਂਝੇ ਕੀਤੇ ਆ, ਇਹ ਬਹੁਤੇ ਵੈਕਸੀਨ ਦੇ ਹੱਕ ਵਿੱਚ ਨਹੀਂ ਆ। ਸੋ ਇੱਕ ਨਵਾਂ ਵਿਵਾਦ ਅਮਰੀਕਾ ਦੇ ਵਿੱਚ ਫੇਰ ਸ਼ੁਰੂ ਹੋ ਗਿਆ। ਅਗਲੀ ਗੱਲ ਦੋਸਤੋ, ਪ੍ਰੈਜ਼ੀਡੈਂਟ ਟਰੰਪ ਜਿਹੜੀ ਕੈਲੀਫੋਰਨੀਆ ਦੇ ਵਿੱਚ ਇੱਕ ਪਲਾਨ ਆ ਇਹਨਾਂ ਦਾ, ਜਿਹੜਾ ਜਿਹੜਾ ਸਕੀਮ ਆ, ਇੱਕ ਜਿਹੜੀ ਇਹਨਾਂ ਦੀ ਨੀਤੀ ਆ, ਜਿਹੜੀ ਯੋਜਨਾ ਆ, ਇਹ ਚੱਲ ਰਹੀ ਆ ਕਿ ਨਵੀਆਂ ਗੈਸ ਵਾਲੀਆਂ ਕਾਰਾਂ ਵੀਹ ਸੌ ਪੈਂਤੀ ਚ ਬੈਨ ਕਰ ਦੇਣੀਆਂ। ਉਸ ਤੋਂ ਬਾਅਦ ਵੀਹ ਸੌ ਪੈਂਤੀ ਤੋਂ ਬਾਅਦ ਗੈਸ ਵਾਲੀ ਕਾਰ ਨਹੀਂ ਮਿਲੂਗੀ ਕੋਈ, ਮਤਲਬ ਨਵੀਂ ਵੇਚ ਨਹੀਂ ਸਕਦਾ, ਪੁਰਾਣੀਆਂ ਤਾਂ ਕਾਰ ਚੱਲਣਗੀਆਂ, ਉਹਦੇ ਬਾਰੇ ਵੀ ਕੁਝ ਨਿਯਮ ਆਉਣਗੇ। ਇਹ ਕੈਲੀਫੋਰਨੀਆ ਦੇ ਵਿੱਚ ਨਿਯਮ ਬਣ ਚੁੱਕਿਆ। ਟਰੰਪ ਇਸ ਗੱਲ ਦੇ ਬਹੁਤੇ ਹੱਕ 'ਚ ਨਹੀਂ, ਉਹ ਕਹਿੰਦੇ ਗੈਸ ਵਾਲੀਆਂ ਕਾਰਾਂ ਠੀਕ ਆ। ਬੜੇ ਲੋਕ ਨੇ ਜਿਹੜੇ ਇਲੈਕਟ੍ਰਿਕ ਕਾਰਾਂ ਦੇ, ਬਿਜਲੀ ਕਿੱਥੋਂ ਪੈਦਾ ਹੁੰਦੀ ਹੈ? ਮਤਲਬ ਬਿਜਲੀ ਤੁਸੀਂ ਕੋਲਾ ਬਾਲ ਕੇ ਪੈਦਾ ਕਰਨੀ ਹੈ ਤੇ ਉਹ ਬਿਜਲੀ ਨਾਲ ਫਿਰ ਕਾਰ ਚੱਲਣੀ, ਸਿੱਧਾ ਗੈਸ ਹੀ ਬਾਲ ਲਓ, ਗੈਸੋਲੀਨ ਹੀ ਯੂਜ਼ ਕਰ ਲਓ, ਲੋਕ ਇੱਦਾਂ ਕਹਿੰਦੇ ਆ। ਜਾਂ ਬੜਾ ਕੁਝ ਵੀ ਉਹਦੇ ਹੋਰ ਅਲੱਗ ਨੁਕਸਾਨ ਨੇ, ਇਹਦੇ ਪੋਲਿਊਸ਼ਨ ਬੈਟਰੀ ਦੇ ਤੇ ਹੋਰ ਸਾਰਾ ਕੁਝ ਆ। ਰਿਪਬਲਿਕਨ ਬੇਸਿਕਲੀ ਬਹੁਤੇ ਇਲੈਕਟ੍ਰਿਕ ਵਹੀਕਲ ਦੇ ਹੱਕ 'ਚ ਨਹੀਂ ਆ, ਜਾਂ ਇਹਨਾਂ ਨੂੰ ਇਹ ਲੱਗਦਾ ਵੀ ਐਨਵਾਇਰਮੈਂਟ ਵਾਲੇ ਮਾਮਲੇ ਦੇ ਵਿੱਚ ਇਹ ਇਹਨਾਂ ਦੀ ਬਹੁਤੇ ਇਹ ਮਤਲਬ ਹੈ ਨਹੀਂ ਗੇ, ਜ਼ਿਆਦਾ ਚਿੰਤਤ ਨਹੀਂ ਹੈ। ਇਹਨਾਂ ਨੂੰ ਲੱਗਦਾ ਠੀਕ ਹੈ, ਕੋਲਾ ਤੇਲ ਜੋ ਕੁਛ ਹੈਗਾ ਕੱਢੋ, ਇਹਨੂੰ ਵਰਤੋ, ਜੋ ਹੋਊਗਾ ਬਾਅਦ ਚ ਦੇਖੀ ਜਾਊਗਾ, ਵੀ ਕੁਦਰਤ ਬੜੀ ਬੇਅੰਤ ਆ, ਆਪਣੇ ਆਪ ਹੀ ਕੁਛ ਨਾ ਕੁਛ ਇਹ ਸਹੀ ਕਰ ਦਿੰਦੀ ਹੁੰਦੀ ਆ, ਜਾਂ ਇਹਨਾਂ ਕੋਲੇ ਆਪਣੇ ਲੌਜਿਕ ਆ।
ਕੈਲੀਫੋਰਨੀਆ ਡੈਮੋਕ੍ਰੈਟਿਕ ਸਟੇਟ ਆ। ਕੈਲੀਫੋਰਨੀਆ ਨੇ ਆਪਣੇ ਪੱਧਰ ਦੇ ਉੱਤੇ ਨਿਯਮ ਬਣਾਇਆ ਹੈ ਕੈਲੀਫੋਰਨੀਆ ਸਟੇਟ ਨੇ। ਪੂਰੇ ਅਮਰੀਕਾ 'ਚ ਕੋਈ ਨਿਯਮ ਨਹੀਂ ਹੈ, ਅਮਰੀਕਾ 'ਚ ਇਦਾਂ ਦਾ ਕੋਈ ਕਾਨੂੰਨ ਹੀ ਨਹੀਂ ਹੈ। ਸਟੇਟਾਂ ਦੇ ਕੋਲੇ ਆਪਣੇ ਅਧਿਕਾਰ ਆ। ਸਟੇਟ ਨੇ ਕਾਨੂੰਨ ਬਣਾਤਾ ਵੀ ਵੀਹ ਸੌ ਪੈਂਤੀ ਤੋਂ ਬਾਅਦ ਅਸੀਂ ਗੈਸ ਵਾਲੀਆਂ ਕਾਰਾਂ ਬੰਦ, ਸਾਰੀਆਂ ਹੌਲੀ ਹੌਲੀ ਕਰਕੇ ਇਲੈਕਟ੍ਰਿਕ ਹੋ ਜਾਣਗੀਆਂ ਸਾਰੀਆਂ। ਹੁਣ ਟਰੰਪ ਕੀ ਕਰਨਗੇ? ਇਸ ਕਾਨੂੰਨ ਨੂੰ ਤੋੜਨਗੇ। ਤੋੜਨਗੇ ਮਤਲਬ ਕਿ ਇੱਕ ਖਾਸ ਇਹਨਾਂ ਨੂੰ ਵੇਵੀਅਰ ਦਿੱਤਾ ਹੈ, ਸਪੈਸ਼ਲ ਪਰਮਿਸ਼ਨ ਦਿੱਤੀ ਹੈ ਇਹਨਾਂ ਨੂੰ ਕੈਲੀਫੋਰਨੀਆ ਨੂੰ, ਉਹਨੂੰ ਕੈਂਸਲ ਕਰ ਦੇਣਗੇ। ਜਿਵੇਂ ਕੈਲੀਫੋਰਨੀਆ ਦੇ ਰਿਪਬਲਿਕਨ ਨੇ ਕੈਵਿਨ ਕੈਲੀ, ਉਹਨਾਂ ਨੇ ਕਿਹਾ ਕਿ ਟਰੰਪ ਨੇ ਇੱਕ ਰੈਜ਼ੋਲੂਸ਼ਨ ਸਾਈਨ ਕਰ ਸਾਈਨ ਕਰਨਾ ਆ, ਉਸ ਮਤੇ ਦੇ ਉੱਤੇ ਦਸਤਖਤ ਕਰ ਦੇਣੇ ਆ। ਇਹਦੇ ਨਾਲ ਹੋਣਾ ਕੀ ਆ ਕਿ ਇਹ ਜਿਹੜਾ ਅਬਸਰਡ ਬੈਨ, ਅਬਸਰਡ ਦਾ ਮਤਲਬ ਬੇਤੁਕਾ, ਜਿਹਦਾ ਕੋਈ ਲੌਜਿਕ ਦਲੀਲ ਹੀ ਨਹੀਂ ਹੈ, ਜਿਹਦਾ ਗੈਸ ਕਾਰਾਂ ਨੂੰ ਬੰਦ ਕਰਨ ਦਾ, ਉਹ ਕੈਂਸਲ ਹੋ ਜਾਣਾ। ਜੋ ਬਾਈਡਨ ਨੇ ਕੈਲੀਫੋਰਨੀਆ ਨੂੰ ਸਪੈਸ਼ਲ ਪਾਵਰ ਦਿੱਤੀ ਸੀ ਬਾਈਡਨ ਐਡਮਿਨਿਸਟ੍ਰੇਸ਼ਨ ਨੇ, ਜਿਹਨੂੰ ਵੇਵੀਅਰ ਕਹਿੰਦੇ ਆ, ਕਿ ਤੁਸੀਂ ਆਪਣੇ ਵਹੀਕਲ ਪੋਲਿਊਸ਼ਨ ਰੂਲ ਬਣਾ ਸਕਦੇ ਆ, ਤੁਹਾਡੇ ਕੋਲੇ ਜਿਹੜੀਆਂ ਇਨਕਲੂਡਿੰਗ ਗੈਸ ਕਾਰ ਬੈਨ ਵੀ, ਗੈਸ ਵਾਲੀਆਂ ਕਾਰਾਂ ਪੈਂਤੀ ਤੋਂ ਬਾਅਦ ਬੈਨ ਕਰ ਦੇਣੀਆਂ। ਰਾਸ਼ਟਰਪਤੀ ਟਰੰਪ ਨੇ ਉਹਦਾ ਵਿਰੋਧ ਕੀਤਾ, ਪਹਿਲਾਂ ਵੀ ਵਿਰੋਧ ਕੀਤਾ ਸੀ। ਇਹਨਾਂ ਨੇ ਉਹ ਜਿਹੜੀ ਸਪੈਸ਼ਲ ਪਾਵਰ ਸੀਗੀ ਜਦੋਂ ਇਹ ਪਹਿਲਾਂ ਰਾਸ਼ਟਰਪਤੀ ਬਣਿਆ, ਇਹਨਾਂ ਨੇ ਹਟਾ ਦਿੱਤੀ। ਬਾਈਡਨ ਆ ਕੇ ਉਹਨਾਂ ਨੇ ਫੇਰ ਪਾਵਰ ਇਹਨਾਂ ਨੂੰ ਦੇ ਦਿੱਤੀ ਕਿ ਤੁਸੀਂ ਬੈਨ ਕਰ ਸਕਦੇ ਆ। ਅੱਛਾ, ਰੌਲਾ ਇਹ ਆ, ਕੈਲੀਫੋਰਨੀਆ ਸਭ ਤੋਂ ਵੱਡੀ ਸਟੇਟ ਆ, ਜਿਹੜੀਆਂ ਬਾਕੀ ਸਟੇਟਾਂ ਨੇ ਉਹ ਕੈਲੀਫੋਰਨੀਆ ਨੂੰ ਫੋਲੋ ਕਰਦੀਆਂ ਵੀ ਜੇ ਇਹਨਾਂ ਨੇ ਐਡਾ ਵੱਡਾ ਕੰਮ ਕੀਤਾ, ਅਸੀਂ ਵੀ ਉਹਨੂੰ ਕਰ ਲੈਂਦੇ, ਦੁਬਾਰਾ ਸਾਨੂੰ ਖੋਜ ਕਰਨ ਦੀ ਕੀ ਲੋੜ ਆ। ਬਾਰਾਂ ਸਟੇਟਾਂ ਘੱਟੋ ਘੱਟ ਕੈਲੀਫੋਰਨੀਆ ਨੂੰ ਫੋਲੋ ਕਰਕੇ ਵਹੀਕਲ ਐਮਿਸ਼ਨ ਰੂਲ ਉਦਾਂ ਦੇ ਬਣਾ ਰਹੀਆਂ ਆ। ਤੇ ਜੇ ਕੈਲੀਫੋਰਨੀਆ ਨੂੰ ਰਿਵਰਸ ਕਰਤਾ, ਜੇ ਰਾਸ਼ਟਰਪਤੀ ਟਰੰਪ ਨੇ ਇਹਨਾਂ ਨੂੰ ਵਾਪਸ ਕਰਤਾ ਕਿ ਠੀਕ ਆ ਜੀ ਹੁਣ ਇਹਨਾਂ ਵਾਲਾ ਬੈਨ ਜਿਹੜਾ ਕੈਂਸਲ, ਉਹ ਬਾਰਾਂ ਦਾ ਕੀ ਬਣੂਗਾ? ਫਿਰ ਉਹ ਵੀ ਪਿੱਛੇ ਨੂੰ ਜਾਣਗੀਆਂ ਐਮਿਸ਼ਨ ਵਾਲੇ ਮਾਮਲੇ ਦੇ ਵਿੱਚ। ਸੋ ਗਵਰਨਰ ਗੈਵਨ ਨਿਊਸਮ ਨੇ ਕਿਹਾ ਕਿ ਸੈਨੇਟ ਦੀ ਜਿਹੜੀ, ਹਾਲਾਂਕਿ ਕੈਲੀਫੋਰਨੀਆ ਨੂੰ ਜਿਹੜਾ ਉਹਦੇ ਵਿੱਚ ਸੈਨੇਟ ਨੇ ਵੋਟ ਕੀਤੀ ਸੀ, ਕਹਿੰਦੇ ਉਹ ਵੀ ਗੈਰ ਕਾਨੂੰਨੀ ਹੈ, ਵੀ ਇਹਦੇ ਨਾਲ ਜਿਹੜਾ ਕਾਂਗਰਸ ਦੇ ਨਿਯਮਾਂ ਦੀ ਉਲੰਘਣਾ ਹੋ ਰਹੀ ਹੈ। ਫੈਡਰਲ ਈਵੀ ਮੈਂਡੇਟ ਕੋਈ ਨਹੀਂ ਹੈ, ਫੈਡਰਲ ਪੱਧਰ ਤੇ ਕੋਈ ਜ਼ਰੂਰੀ ਨਹੀਂ ਹੈ ਵੀ ਕਦੋਂ ਗੈਸ ਵਾਲੀਆਂ ਕਾਰਾਂ ਬੰਦ ਹੋ ਜਾਣ ਤੇ ਕਦੋਂ ਸਾਰੀਆਂ ਬਿਜਲੀ ਵਾਲੀਆਂ, ਬੈਟਰੀ ਵਾਲੀਆਂ ਹੋ ਜਾਣ। ਸਟੇਟਾਂ ਆਪਣੇ ਪੱਧਰ ਦੇ ਉੱਤੇ ਬਣਾ ਰਹੀਆਂ। ਸੋ ਕੈਲੀਫੋਰਨੀਆ ਦੇ ਵਿੱਚ ਹੁਣ ਇਹ ਕਾਨੂੰਨੀ ਕਾਰਵਾਈ ਸਿੱਧੀ ਹੋਊਗੀ। ਕੈਲੀਫੋਰਨੀਆ ਦੇ ਜਿਹੜੇ ਅਟਾਰਨੀ ਜਨਰਲ ਨੇ, ਉਹਨਾਂ ਨੇ ਇਹ ਕਿਹਾ ਕਿ ਉਹ ਇਸ ਮਾਮਲੇ ਨੂੰ ਅਦਾਲਤ 'ਚ ਲੈ ਕੇ ਜਾਣਗੇ, ਜਿੱਦਾਂ ਉਹਨਾਂ ਨੇ ਟਰੰਪ ਦੀ ਪਹਿਲੀ ਟਰਮ ਦੇ ਵਿੱਚ ਲੈ ਕੇ ਗਏ ਸੀ। ਜੇ ਕੈਲੀਫੋਰਨੀਆ ਦਾ ਇਹ ਰੂਲ ਰਿਵਰਸ ਹੋ ਗਿਆ, ਇਹਦੇ ਨਾਲ ਜਿੰਨੇ ਯਤਨ ਕੀਤੇ ਜਾ ਰਹੇ ਏਅਰ ਪੋਲਿਊਸ਼ਨ ਘਟਾਉਣ ਦੇ, ਉਹਨਾਂ ਸਾਰਿਆਂ ਤੇ ਅਸਰ ਪਊਗਾ, ਕਿਉਂਕਿ ਜਿਹੜਾ ਇਹ ਕਾਰਾਂ ਦਾ ਜਾਂ ਵਹੀਕਲ ਦਾ ਪ੍ਰਦੂਸ਼ਣ ਆ, ਇਹ ਬਹੁਤ ਵੱਡਾ ਸੋਰਸ ਆ ਇਹਦਾ ਏਅਰ ਪੋਲਿਊਸ਼ਨ ਦਾ, ਇੱਥੋਂ ਜ਼ਿਆਦਾ ਹੁੰਦਾ। ਸੋ ਇਹ ਮਾਮਲਾ ਜਿਹੜਾ ਕਾਫੀ ਇਸ ਵੇਲੇ ਚਰਚਾ ਦੇ ਵਿੱਚ ਆ। ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਹੋਊਗਾ ਇਹ ਕੀ ਹੁੰਦਾ, ਇਹਦਾ ਕੀ ਇੰਪੈਕਟ ਪੈਂਦਾ। ਲੋਕ ਬੜੇ ਕਨਫਿਊਜ਼ ਨੇ ਇਸ ਮਾਮਲੇ ਦੇ ਉੱਤੇ। ਇੱਕ ਪਾਸੇ ਗੈਵਨ ਨਿਊਸਮ ਤੇ ਇੱਕ ਪਾਸੇ ਟਰੰਪ। ਇੱਕ ਗੈਵਨ ਨਿਊਸਮ ਵੀ ਕੋਈ ਛੋਟਾ ਨਾਂ ਨਹੀਂ ਹੈ, ਅਗਲੇ ਸਾਲ ਉਹਨਾਂ ਨੇ ਰਾਸ਼ਟਰਪਤੀ ਦੀ ਚੋਣ ਲੜਨੀ ਹੈ ਡੈਮੋਕ੍ਰੈਟ ਵੱਲੋਂ ਕਹਿੰਦੇ ਆ, ਤੇ ਐਡੀ ਵੱਡੀ ਜਿਹੜੀ ਦੁਨੀਆ ਦੀ ਚੌਥੀ ਸਭ ਤੋਂ ਵੱਡੀ ਕਹਿ ਲਓ ਜਿਹੜੀ ਹੈਗੀ ਆ ਜਿਹੜੀ ਆਰਥਿਕ ਤਾਕਤ ਆ, ਉਹ ਇਕਨੋਮੀ ਆ, ਤੇ ਦੂਜੇ ਪਾਸੇ ਟਰੰਪ ਦੁਨੀਆ ਦੇ ਸਭ ਤੋਂ ਤਾਕਤਵਰ ਦੇਸ਼ ਦੇ ਰਾਸ਼ਟਰਪਤੀ ਆ। ਇੱਕ ਕਹਿੰਦਾ ਵੀ ਕਾਰਾਂ ਦਾ ਬਹੁਤਾ ਰੌਲਾ ਹੈ ਨਹੀਂ ਗੈਸ ਵਾਲੀਆਂ ਦਾ, ਚੱਲਣ ਦਿਓ ਪੈਂਤੀ ਤੋਂ ਬਾਅਦ ਵੀ ਕੁਛ ਨਹੀਂ ਹੁੰਦਾ, ਇਹ ਟਰੰਪ ਕਹਿ ਰਹੇ ਆ। ਗੈਵਨ ਨਿਊਸਮ ਕਹਿੰਦੇ ਵੀ ਨਹੀਂ, ਇਹ ਤਾਂ ਐਡਾ ਵੱਡਾ, ਜਾਂ ਬਾਈਡਨ ਵੀ ਉਹਨਾਂ ਦੇ ਨਾਲ ਹੀ ਪਹਿਲਾਂ ਇਹ ਕਹਿੰਦੇ ਸੀ ਵੀ ਐਡਾ ਵੱਡਾ ਪੋਲਿਊਸ਼ਨ ਹੋ ਰਿਹਾ, ਜਿੰਨੀ ਜਲਦੀ ਹੋ ਸਕਦਾ ਗੈਸ ਵਾਲੀਆਂ ਕਾਰਾਂ ਬੰਦ ਕਰ ਦੇਣੀਆਂ ਚਾਹੀਦੀਆਂ ਤੇ ਸਾਨੂੰ ਬੈਟਰੀ ਵਾਲੀਆਂ ਲਿਆਉਣੀਆਂ ਚਾਹੀਦੀਆਂ। ਦੇਖੋ ਮਾਮਲਾ ਜਾਂਦਾ ਕਿੱਧਰ ਨੂੰ। ਸਿਆਟਲ ਦੇ ਵਿੱਚ ਪ੍ਰਾਈਡ ਪਰੇਡ ਹੋ ਰਹੀ ਆ ਐਤਵਾਰ ਨੂੰ ਉਨੱਤੀ ਜੂਨ ਨੂੰ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਸਾਢੇ ਤਿੰਨ ਵਜੇ ਤੱਕ। ਜਿਹੜੇ ਪ੍ਰੀ ਸ਼ੋਅ ਆ Entertainment ਤੇ ਦਸ ਵਜੇ ਸ਼ੁਰੂ ਹੋ ਜਾਣੇ। ਪਰੇਡ ਜਿਹੜੀ ਹੈਗੀ ਆ ਉਹ ਡਾਊਨਟਾਊਨ ਸਿਆਟਲ ਦੇ ਵਿੱਚ ਹੋਣੀ ਹੈ ਤੇ ਫੋਰਥ ਐਵਨਿਊ ਦੇ ਉੱਤੇ ਜਾਣੀ ਹੈ। ਜਿਹੜੇ ਪ੍ਰੀ ਸ਼ੋਅ ਇਵੈਂਟਸ ਨੇ ਉਹ ਵੈਸਟ ਲੇਕ ਪਾਰਕ ਦੇ ਵਿੱਚ ਹੋਣੇ ਆ। ਜਿਹੜੇ ਡਾਊਨਟਾਊਨ ਦੇ ਵਿੱਚ ਰੋਡਸ ਆ ਇਹ ਬੰਦ ਰਹਿਣਗੇ, ਪਹਿਲੇ ਬੰਦ ਹੋ ਜਾਣੇ ਸਵੇਰੇ ਸੱਤ ਵਜੇ। ਸੋ ਜੇ ਉਧਰਲੇ ਪਾਸੇ ਜਾ ਰਹੇ ਹੋ ਤਾਂ ਉਸ ਦਿਨ ਨੂੰ ਖਾਸ ਤੌਰ ਤੇ ਖਿਆਲ ਰੱਖੋ। ਇਹ ਬਹੁਤ ਵੱਡੀ ਪਰੇਡ ਆ, ਤਿੰਨ ਲੱਖ ਦੇ ਕਰੀਬ ਲੋਕ ਇਕੱਠੇ ਹੋਣਗੇ। ਤਿੰਨ ਲੱਖ ਦੇ ਕਰੀਬ ਜਿਹੜੇ ਇਹ L G B T Q one A two S plus ਜਿਹੜਾ ਇਹਨਾਂ ਦੇ ਪ੍ਰਾਈਡ ਤੇ ਇਹਨਾਂ ਦੇ ਜਿਹੜੇ ਰਾਈਟਸ ਨੇ ਉਹਨੂੰ ਸੈਲੀਬ੍ਰੇਟ ਇਹਨਾਂ ਨੇ ਕਰਨਾ। ਪਰੇਡ ਦਾ ਪਰਪਸ ਬਹੁਤ ਸਿੱਧਾ ਆ ਕਿ ਸਾਨੂੰ ਪਛਾਣੋ, ਅਸੀਂ ਖੁਸ਼ੀ ਮੰਨਣਾ ਚਾਹੁੰਦੇ ਹਾਂ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਅਸੀਂ ਜਿਹੜੇ ਆ ਉਹ ਸਾਰੇ L G B T Q one A two S plus ਨੂੰ ਬਿਲੋਂਗ ਕਰਦੇ ਇਸ ਕਮਿਊਨਿਟੀ ਨੂੰ। ਜਿਹੜੇ ਹੁਣ ਇਹਦੇ ਵਿੱਚ ਜਿਹੜੀ ਕਾਂਗਰਸ ਵਮਨ ਆ, ਸਭ ਤੋਂ ਜਿਹੜੀ ਇੱਕ ਮਹੱਤਵਪੂਰਨ ਗੱਲ ਆ, ਕਾਂਗਰਸ ਵਮਨ ਐਮਲੀ ਰੈਂਡਲ, ਐਮਲੀ ਰੈਂਡਲ ਪਹਿਲੀ ਕੁਈਰ ਲੈਟਿਨ ਨੇ ਜਿਹੜੀ ਕਾਂਗਰਸ ਦੇ ਵਿੱਚ ਆ। ਤੇ ਚੀਰ ਸਿਆਟਲ ਇੱਕ ਚੀਅਰ ਸਿਆਟਲ ਇੱਕ ਨਾਨ ਪ੍ਰੋਫਿਟ ਟੀਮ ਆ, ਚੀਅਰ ਟੀਮ ਆ, ਇਹ ਲੀਡ ਕਰਨਗੇ ਇਸ ਪਰੇਡ ਨੂੰ, ਇਹਦੀ ਸਟੇਜ ਨੂੰ। ਜਿਹੜੀ Entertainment ਸਟੇਜ ਆ ਉਹ ਰੂਟ ਦੇ ਨਾਲ ਨਾਲ ਏ ਡੀ ਏ ਦੇ ਲਈ ਸੀਟਿੰਗ ਉੱਥੇ ਖਾਸ ਤੌਰ ਦੇ ਉੱਤੇ ਹੋਊਗੀ ਜਿਹੜੇ ਲੋਕ ਡਿਸੇਬਿਲਿਟੀ ਵਾਲੇ ਨੇ। ਜਿਹੜਾ ਜਿਹੜਾ ਐਕਸਪੀਡੀਆ ਗਰੁੱਪ ਆ ਤੇ ਐਮਾਜ਼ਨ ਗਰੁੱਪ ਆ, ਇਹ L G B T Q plus ਜਿਹੜਾ Amazon ਦਾ L G B T Q plus resources group ਆ, ਇਹ ਇਹਨੂੰ ਸਪਾਂਸਰ ਇਸ ਵਾਰੀ ਪਰੇਡ ਨੂੰ ਨਹੀਂ ਕਰ ਰਿਹਾ। ਸਿਆਟਲ ਦੇ ਪ੍ਰਾਈਡ ਡਾਇਰੈਕਟਰ ਇਹ ਕਹਿ ਰਹੇ ਨੇ ਕਿ ਹੁਣ ਸਮਾਂ ਆ ਗਿਆ ਕਿ ਅਸੀਂ ਬੋਲੀਏ, ਅਸੀਂ ਵਿਜ਼ੀਬਲ ਹੋਈਏ, ਅਸੀਂ ਆਪਣੇ ਨਾਲ ਹੁੰਦੀ ਡਿਸਕ੍ਰਿਮੀਨੇਸ਼ਨ ਦੇ ਉਲਟ ਬੋਲੀਏ। ਤੇ ਇਹਨਾਂ ਯਤਨਾਂ ਨੂੰ ਜਿਹੜੇ ਉਹ ਕਹਿੰਦੇ ਵੀ ਸਾਨੂੰ ਚੁੱਪ ਕਰਾਉਣ ਦੇ ਯਤਨ ਨੇ, L G B T Q plus ਦੀਆਂ ਆਵਾਜ਼ਾਂ ਨੂੰ ਬੰਦ ਕਰਾਉਣ ਦੇ ਲਈ ਜਿਹੜੇ ਯਤਨ ਕਰਦੇ ਕੀਤੇ ਜਾਂਦੇ ਆ, ਉਹ ਕਹਿੰਦੇ ਅਸੀਂ ਇਹਨੂੰ ਸੋ ਉੱਥੇ ਮਾਰਚ ਜਿਹੜਾ ਹੋਣਾ ਉਹਦੇ 'ਚ ਤੁਸੀਂ ਰਜਿਸਟਰ ਵੀ ਕਰ ਸਕਦੇ ਹੋ। ਪਿਛਲੇ ਸਮੇਂ ਦੇ ਵਿੱਚ ਕਾਫੀ ਜ਼ਿਆਦਾ ਇਸ ਮਾਮਲੇ ਦੇ ਵਿੱਚ ਰੌਲੇ ਰੱਪੇ ਵੀ ਪਏ ਆ ਹੱਕ ਤੇ ਵਿਰੋਧ ਦੇ ਵਿੱਚ, ਪਰ ਹੁਣ ਇਹ ਜਿਹੜੀ ਵੱਡੀ ਇੱਕ ਪਰੇਡ ਆ ਸਿਆਟਲ ਦੇ ਵਿੱਚ ਹੋ ਰਹੀ ਆ, ਉਸ ਦਿਨ ਦੇ ਉੱਤੇ ਤੁਸੀਂ ਪਾਰਟੀਸਪੇਟ ਵੀ ਕਰ ਸਕਦੇ ਹੋ। ਤੇ ਜੇ ਉਧਰਲੇ ਪਾਸੇ ਡਾਊਨਟਾਊਨ ਦੇ ਵਿੱਚ ਜਾਣਾ ਤਾਂ ਉਹਨੂੰ ਵੀ ਵੱਖਰੇ ਤਰੀਕੇ ਨਾਲ ਪਲਾਨ ਕਰ ਸਕਦੇ ਹੋ ਕਿਉਂਕਿ ਰਸਤੇ ਬੰਦ ਕੀਤੇ ਜਾਣਗੇ।
ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।